ਜਿਹੜੀ ਗੱਲ ਨੂੰ ਆਪਾਂ ਵਾਰ-ਵਾਰ ਰਿਪੀਟ ਕਰੀਏ ਨਾ ਪਿਆਰਿਓ, ਵਾਰ-ਵਾਰ, ਉਹ ਸਾਡੇ ਮਨ ਤੇ ਬੜਾ ਡੂੰਘਾ ਅਸਰ ਪਾਉਂਦੀ ਹੈ। ਜਿਹੜੀ ਗੱਲ ਨੂੰ ਵਾਰ-ਵਾਰ ਬੋਲੀਏ, ਉਹ ਗੱਲ ਸਾਡੇ ਜੀਵਨ ਤੇ ਬੜਾ ਡੂੰਘਾ ਅਸਰ ਪਾਉਂਦੀ ਹੈ। ਕਈ ਬੰਦੇ ਹੋਣਗੇ, ਤੁਸੀਂ ਉਹਨਾਂ ਨਾਲ ਜਦੋਂ ਮਰਜ਼ੀ ਗੱਲ ਕਰ ਲਓ, ਹਾੜੀ ਕਰ ਲਓ, ਸੌਣੀ ਕਰ ਲਓ, ਗਰਮੀ ਕਰ ਲਓ, ਸਰਦੀ ਕਰ ਲਓ, ਜਦੋਂ ਮਰਜ਼ੀ ਗੱਲ ਕਰੋ, ਕੀ ਹਾਲ ਹੈ? ਬਸ ਜੀ ਕਾਹਦੇ ਹਾਲ ਨੇ, ਬਸ ਪੁੱਛੋ ਨਾ ਜੀ, ਖਰਚੇ ਪੱਠੇ ਵਧੇ ਪਏ ਆ, ਪੱਲੇ ਧੇਲਾ ਹੈ ਨਹੀਂ, ਬਸ ਬਹੁਤ ਬੁਰਾ ਹਾਲ ਹੈ ਜੀ ਸਾਡਾ ਤੇ, ਬਚਦਾ ਬਚਾਉਂਦਾ ਕੱਖ ਨਹੀਂ, ਮਿਹਨਤ ਬਹੁਤ ਹੀ, ਮੱਥਾ ਬੜਾ ਮਾਰਦੇ ਆ, ਕਲਪਦੇ ਬੜਾ, ਪਰ ਨਾ ਜੀ ਬਿਲਕੁਲ ਕੁਛ ਨਹੀਂ ਜੀ ਪਿਆ ਕੰਮਾਂ ਧੰਦਿਆਂ 'ਚ। ਤੇ ਸੱਚ ਗੱਲ ਇਹ ਆ ਪਿਆਰਿਓ, ਜਿਹੜੇ ਬੰਦੇ ਦੀ ਜੀਭ ਉੱਤੇ ਸਾਰਾ ਦਿਨ ਹੀ ਦਲਿੱਦਰੀ ਵਾਲੇ ਸ਼ਬਦ ਹੋਣ, ਹਾਏ ਮਰ ਗਏ, ਹਾਏ ਮਰ ਗਏ, ਹਾਏ ਲੁੱਟੇ ਗਏ, ਹਾਏ ਪੱਟੇ ਗਏ, ਹਾਏ ਕੱਖ ਨਹੀਂ ਸਾਡੇ ਕੋਲ, ਉਹਦੇ ਬੰਦੇ ਦੇ ਆਪ ਦੇ ਬਚਨ ਹੀ ਬੰਦੇ ਨੂੰ ਪੱਟ ਦਿੰਦੇ ਨੇ। ਆਖੋ ਸਤਨਾਮ ਇਸ ਕਰਕੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਰਜ਼ਾਦਾ ਹੈ, ਸਤਿਗੁਰ ਕਹਿੰਦੇ ਨੇ ਹਰ ਸਮੇਂ ਚੜ੍ਹਦੀ ਕਲਾ ਵਿੱਚ ਰਹਿਣਾ।
ਸ੍ਰੀ ਵਾਹਿਗੁਰੂ।
ਜਦ ਵੀ ਕੋਈ ਪੁੱਛੇ ਕੀ ਹਾਲ ਨੇ, ਹਰ ਸਮੇਂ ਕਹਿਣਾ ਕਾਹਦੇ ਹਾਲ ਬਈ ਚੜ੍ਹਦੀ ਕਲਾ। ਹਰ ਸਮੇਂ ਕਹਿਣਾ ਚੜ੍ਹਦੀ ਕਲਾ। ਅਸੀਂ ਚੜ੍ਹਦੀ ਕਲਾ ਵਾਲੇ ਸ਼ਬਦ ਬੋਲੀਏ ਪਿਆਰਿਓ। ਜਪਜੀ ਸਾਹਿਬ ਵਿੱਚ ਬਚਨ ਕੀ ਲਿਖਿਆ ਮਹਾਰਾਜ ਨੇ? ਸਤਿਗੁਰ ਕਹਿੰਦੇ ਨੇ ਬਹੁਤਾ ਕਹੀਐ, ਬੋਲੋ ਪਿਆਰਿਓ, ਬਹੁਤਾ ਕਹੀਐ। ਜਦੋਂ ਆਪਾਂ ਇਹ ਕਹੀ ਜਾਵਾਂਗੇ ਸਾਰੇ ਜਣੇ ਹਾਏ ਨੰਗ ਹੋ ਗਏ, ਹਾਏ ਜਮਾ ਪੱਟੇ ਗਏ, ਨਾ ਜੀ ਕੱਖ ਨਹੀਂ ਬਚਦਾ, ਨਾ ਨਾ, ਮਹਾਰਾਜ ਕਹਿੰਦੇ ਇਹ ਕਿ ਬੜਾ ਕੁਝ ਆ ਸਤਿਗੁਰ ਦਾ ਦਿੱਤਾ, ਬਹੁਤ ਕੁਝ ਆ ਪਰਮੇਸ਼ਰ ਦਾ ਦਿੱਤਾ। ਮਹਾਰਾਜ ਨੇ ਬੜੀ ਕਿਰਪਾ ਕੀਤੀ ਸਾਡੇ ਤੇ। ਬਹੁਤਾ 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 ਕਹੀ ਚੱਲ, ਕਹੀ ਚੱਲ, ਕਹੀ ਚੱਲ। ਸਤਿਗੁਰ ਕਹਿੰਦੇ ਬਹੁਤਾ ਕਹੀਐ ਬਹੁਤਾ ਹੋਏ। ਚੜ੍ਹਦੀ ਕਲਾ ਵਿੱਚ ਰਹਿਣਾ ਹਰ ਸਮੇਂ। ਚੜ੍ਹਦੀ ਕਲਾ ਕਿਹਨੂੰ ਕਹਿੰਦੇ ਨੇ ਖਾਲਸਾ ਜੀ? ਸ਼ਬਦ ਆਪਾਂ ਵਰਤਨੇ ਆ ਚੜ੍ਹਦੀ ਕਲਾ। ਕੋਈ ਪੁੱਛ ਲੇ ਕੀ ਹਾਲ ਆ, ਆਪਾਂ ਸਾਰੇ ਕਹਿੰਦੇ ਚੜ੍ਹਦੀ ਕਲਾ ਜੀ। ਭਾਵੇਂ ਦੁੱਖ ਵਿੱਚ ਵੀ ਹੋਈਏ ਫਿਰ ਵੀ ਕਹਿਣਾ ਚੜ੍ਹਦੀ ਕਲਾ, ਭਾਵੇਂ ਤਕਲੀਫ ਹੋਵੇ ਫਿਰ ਵੀ ਕਹੀਏ ਚੜ੍ਹਦੀ ਕਲਾ, ਭਾਵੇਂ ਕੋਈ ਸੰਕਟ ਆਵੇ ਟੱਬਰ ਤੇ ਪਰਿਵਾਰ ਤੇ ਫਿਰ ਵੀ ਕਹੀਏ ਚੜ੍ਹਦੀ ਕਲਾ।
ਚੜ੍ਹਦੀ ਕਲਾ।
ਵੀ ਚੜ੍ਹਦੀ ਕਲਾ ਅਕਸਰ ਹੁੰਦੀ ਕੀ ਹੈ? ਇਹ ਕਿਹੜੀ ਸ਼ੈ ਦਾ ਨਾਮ ਹੈ ਚੜ੍ਹਦੀ ਕਲਾ? ਪੜ੍ਹੋ ਸਾਰੇ ਮਿਲ ਕੇ ਧਾਰਨਾ ਚ ਗੱਜ ਵੱਜ ਕੇ ਬੋਲੋ ਬਾਰੀ ਸਿਰ।